ਹਾਂਜੀ, ਅਕਸ਼ੈ ਸਰ, ਜਿਹੜਾ ਲਗਾਤਾਰ ਤੁਹਾਡੇ ਵੱਲੋਂ ਉਪਰਾਲਾ ਕੀਤਾ ਜਾ ਰਿਹਾ, ਕੀ ਕਹਿਣਾ?
ਮੈਂ ਧੰਨਵਾਦ ਕਰਨਾ ਚਾਹਾਂਗਾ ਸਾਰੇ ਨੌਜਵਾਨਾਂ ਦਾ ਜਿਹੜੇ ਵੱਧ ਚੜ੍ਹ ਕੇ ਇਸ ਸਾਡੇ ਮੁਹਿੰਮ ਦੇ ਨਾਲ ਜੁੜੇ ਤੇ ਅੱਜ ਅਸੀਂ ਅਖੀਰਲਾ ਜੱਥਾ ਰਵਾਨਾ ਕੀਤਾ ਹੈ ਤੇ ਸਫ਼ਰ ਸ਼ਹਾਦਤ ਤੋਂ ਸਾਂਝੀਵਾਲਤਾ ਦਾ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਅੱਜ ਅਸੀਂ ਉਹ ਸਾਰੇ ਸਮਾਜ ਦਾ ਵੀ ਧੰਨਵਾਦ ਕਰਾਂਗੇ, ਭਾਵੇਂ ਉਹ ਮੁਸਲਿਮ ਸਮਾਜ ਹੈ, ਕ੍ਰਿਸਚਨ ਭਾਈਚਾਰਾ ਹੈ, ਸਾਡੇ ਵਾਲਮੀਕੀ ਸਮਾਜ ਦੇ ਲੋਕ ਵੀ ਇੱਥੇ ਆਏ, ਸਨਾਤਨ ਸਮਾਜ ਦੇ ਲੋਕ ਵੀ ਇੱਥੇ ਆਏ। ਸਾਰਾ ਸਮਾਜ ਅੱਜ ਇਕੱਠਾ ਹੋ ਕੇ ਸਾਂਝੀਵਾਲਤਾ ਦਾ ਸੰਦੇਸ਼ ਦਿੱਤਾ। ਮੈਨੂੰ ਨਹੀਂ ਲੱਗਦਾ ਕਿ ਕੋਈ ਇਤਿਹਾਸ ਦੇ ਵਿੱਚ ਵੀ ਐਸੀ ਸ਼ਹਾਦਤ ਹੋਈ ਹੋਊਗੀ ਜਾਂ ਭਵਿੱਖ ਦੇ ਵਿੱਚ ਵੀ ਐਸੀ ਸ਼ਹਾਦਤ ਹੋ ਸਕਦੀ ਹੈ ਜੋ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਤੇ ਅਨੇਕਾਂ ਸਿੰਘਾਂ ਸ਼ਹੀਦਾਂ ਦੀ ਉਹ ਸ਼ਹਾਦਤ ਜੋ ਉਸ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਹੋਈ। ਅੱਜ 40 ਤੋਂ ਵੱਧ ਬੱਸਾਂ ਦੇ ਵਿੱਚ ਨੌਜਵਾਨ, ਬਜ਼ੁਰਗ ਤੇ ਸਾਡੀਆਂ ਮਾਤਾਵਾਂ, ਭੈਣਾਂ ਉੱਥੇ ਨਤਮਸਤਕ ਹੋਣ ਗਈਆਂ ਉਸ ਧਰਤੀ ਨੂੰ। ਤੇ ਅੱਜ ਅਸੀਂ ਅਖੀਰਲਾ ਸਪਤਾਹ ਦਾ ਦਿਨ ਸੀਗਾ। ਸਾਡਾ ਜੋ ਟੀਚਾ ਸੀਗਾ ਵੀ 11,000 ਤੋਂ ਵੱਧ ਸੰਗਤ ਨੂੰ ਅਸੀਂ ਉੱਥੇ ਲੈ ਕੇ ਜਾ ਸਕੀਏ, ਨੌਜਵਾਨਾਂ ਨੂੰ ਲੈ ਕੇ ਜਾ ਸਕੀਏ, ਉਸ ਧਰਤੀ ਦੇ ਨਾਲ ਜੋੜ ਸਕੀਏ, ਉਸ ਪੰਜਾਬ ਦੀ ਜੜ੍ਹ ਨਾਲ ਜੋੜ ਸਕੀਏ, ਜਿਹਦੇ ਕਰਕੇ ਅੱਜ ਪੰਜਾਬ, ਹਿੰਦੁਸਤਾਨ ਤੇ ਪੰਜਾਬੀਅਤ ਜਿੰਦਾ।
ਕਿਸ ਤਰ੍ਹਾਂ ਮਨ ਦੇ ਵਿੱਚ ਵਿਚਾਰ ਆਇਆ ਕਿ ਇਸ ਤਰ੍ਹਾਂ ਦੇ ਉਪਰਾਲੇ ਕਰਨੇ?
ਦੇਖੋ, ਇਹ ਜੋ ਵਿਚਾਰ ਹੈ ਉਹ ਇਦਾਂ ਦਾ ਕਿ ਨਹੀਂ ਸੀਗਾ ਵੀ ਕਿਸੇ ਜ਼ਰੂਰੀ ਮਕਸਦ ਕਰਕੇ ਵਿਚਾਰ ਸੀਗਾ। ਅੱਜ ਲੋੜ ਹੈ, ਸਮੇਂ ਦੀ ਲੋੜ ਅਨੁਸਾਰ ਇਹ ਚੀਜ਼ਾਂ ਕਰਨ ਦੀ ਲੋੜ ਹੈ, ਆਪਸੀ ਭਾਈਚਾਰੇ ਦੀ ਲੋੜ ਹੈ, ਆਪਸੀ ਸਾਂਝ ਦੀ ਲੋੜ ਹੈ। ਇਹ ਸਾਡਾ ਨਹੁੰ ਮਾਸ ਦਾ ਜੋ ਰਿਸ਼ਤਾ ਹੈ ਸਾਰਿਆਂ ਆਪਸ ਭਾਈਚਾਰੇ ਦਾ, ਉਹਨੂੰ ਇਕੱਠਾ ਕਰਨ ਦੀ ਲੋੜ ਹੈ। ਇਸ ਕਰਕੇ ਸਭ ਇੱਕ ਮੰਚ ਤੇ ਇਕੱਠੇ ਹੋਏ ਆ।
ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਮੈਂ ਸਿਰਫ ਇਹ ਅਪੀਲ ਕਰਨਾ ਚਾਹੂੰਗਾ ਕਿ ਸਾਨੂੰ ਅੱਜ ਤੋਂ ਵੱਧ ਚੜ੍ਹ ਕੇ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨੀ ਚਾਹੀਦੀ ਹੈ। ਸਾਨੂੰ ਉਹਨਾਂ ਚੀਜ਼ਾਂ ਤੋਂ ਬਾਹਰ ਆਉਣਾ ਚਾਹੀਦਾ ਜਿਨ੍ਹਾਂ ਤੋਂ ਸਾਨੂੰ ਗੁਰੂ ਸਾਹਿਬ ਨੇ ਕੱਢਿਆ ਸੀਗਾ। ਅੱਜ ਹਿੰਦੁਸਤਾਨ ਜਾਂ ਜਿੰਨੇ ਵੀ ਸਮਾਜ ਜਿੰਦਾ ਹੈ, ਮੈਨੂੰ ਲੱਗਦਾ ਹੈ ਕਿ ਇਹ ਗੁਰੂ ਸਾਹਿਬ ਦੀਆਂ ਸ਼ਹਾਦਤਾਂ ਕਰਕੇ ਜਿੰਦਾ ਹੈ।
ਅੱਗੋਂ ਵੀ ਤੁਹਾਡੇ ਵੱਲੋਂ ਸਰ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਰੀ ਰਹਿਣਗੇ?
ਇਹ ਦੇਖੋ, ਸਮੇਂ ਦੀ ਲੋੜ ਅਨੁਸਾਰ ਜਿੱਦਾਂ ਦੇ ਵੀ ਉਪਰਾਲਿਆਂ ਦੀ ਲੋੜ ਪਊਗੀ, ਉਦਾਂ ਦੇ ਕੀਤੇ ਜਾਣਗੇ।
ਕੀ ਨਾਂ ਜੀ ਆਪਣਾ ਤੇ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਮੇਰਾ ਨਾਮ ਪਰਮਜੀਤ ਸਿੰਘ ਸੁੱਖ, ਪੰਜਾਬ ਪ੍ਰਧਾਨ ਕਿਸਾਨ ਸੰਘਰਸ਼ ਮੋਰਚਾ। ਅੱਜ ਅਸੀਂ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਛੋਟੇ ਫਰਜ਼ੰਦ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਦੀ ਜੋ ਸ਼ਹਾਦਤ ਵਾਲੀ ਜਗ੍ਹਾ ਆ ਸ੍ਰੀ ਫਤਿਹਗੜ੍ਹ ਸਾਹਿਬ, ਰਣਜੀਤ ਐਵਨਿਊ ਤੋਂ ਜੋ ਗੁਰੂ ਘਰ ਦੇ ਅਨੰਨ ਪਿਆਰੇ ਸਿੱਖ ਸੇਵਕ ਅਕਸ਼ੈ ਸ਼ਰਮਾ ਜੀ, ਜੋ ਕਿ ਬੜਾ ਬਹੁਤ ਵੱਡਾ ਉਪਰਾਲਾ, ਜਿਹਦੀ ਕਿ ਸਿਫਤ ਜਿੰਨੀ ਕੀਤੀ ਜਾਵੇ ਓਨੀ ਥੋੜ੍ਹੀ ਆ। 20 ਤਰੀਕ ਤੋਂ ਲੈ ਕੇ ਅੱਜ ਦੀ ਡੇਟ ਤੱਕ ਰੋਜ਼ ਹੀ 30, 40, 10, 15 ਬੱਸਾਂ ਡੀਲੈਕਸ ਜਿਹੜੀਆਂ ਨੇ ਰਣਜੀਤ ਐਵਨਿਊ ਤੋਂ ਸਮੂਹ ਇਲਾਕੇ ਦੀਆਂ ਸੰਗਤਾਂ ਨੂੰ ਇਕੱਤਰ ਕਰਕੇ ਪ੍ਰੇਰਨਾ ਦੇ ਕੇ ਜਿਹੜੀਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਸ਼ਹੀਦਾਂ ਦੀ ਪਵਿੱਤਰ ਧਰਤੀ ਤੇ ਨਤਮਸਤਕ ਹੋਣ ਵਾਸਤੇ ਬੜਾ ਵੱਡਾ ਪੁੰਨ ਕਮਾ ਰਹੇ ਨੇ। ਇਹ ਗੁਰੂ ਪਾਤਸ਼ਾਹ ਜੀ ਦੀ ਗੁਰਬਾਣੀ ਦਾ ਵੀ ਕਥਨ ਹੈ ਕਿ ਇਸ ਤੋਂ ਵੱਡਾ ਕੋਈ ਪੁੰਨ ਨਹੀਂ ਕਿਸੇ ਨੂੰ ਤੀਰਥ ਯਾਤਰਾ ਕਰਾਉਣੀ। ਤੇ ਸਾਡੇ ਭਰਾ, ਸਾਡੇ ਸਤਿਕਾਰਯੋਗ ਅਕਸ਼ੇ ਸ਼ਰਮਾ ਜੀ ਦਾ ਇਹ ਬਹੁਤ ਵੱਡਾ ਉਪਰਾਲਾ, ਉਹਦੀ ਜਿੰਨੀ ਸ਼ਲਾਘਾ ਕੀਤੀ ਜਾਵੇ ਓਨੀ ਥੋੜ੍ਹੀ ਆ। ਇਸੇ ਤਹਿਤ ਮੈਂ ਇੱਕ ਹੋਰ ਕੜੀ ਜੋੜਦਾ ਨਾਲ, ਇਹ ਜਿਹੜਾ ਉਪਰਾਲਾ ਇਹ ਬਣਦਾ ਕਿੱਦਾਂ ਸੀ? ਜਿਹੜੀ ਸਾਡੀ ਸਿੱਖ ਕੌਮ ਦੀ ਸੰਸਥਾ ਆ ਸ਼੍ਰੋਮਣੀ ਕਮੇਟੀ ਦਾ, ਤੇ ਮੇਰਾ ਖਿਆਲ ਉਹਨਾਂ ਨੇ ਇਹੋ ਜਿਹਾ ਕੁਛ ਨਹੀਂ ਕੀਤਾ, ਬੇਸਰੇ ਹੋ ਕੇ ਪਏ ਨੇ। ਇਹ ਕਿ ਸਾਡਾ ਵੀਰ ਇੱਕ ਹਿੰਦੂ ਪਰਿਵਾਰ ਚੋਂ ਪੈਦਾ ਹੋ ਕੇ ਇਹਨਾਂ ਨੂੰ ਇੰਨੀ ਸਿੱਖੀ ਦੀ, ਇੰਨੀ ਜਿਹੜੀ ਗੁਰੂ ਪੀਰਾਂ ਦੀ ਲਗਨ ਹੈ ਕਿ ਅਸੀਂ ਸਭ ਤੋਂ ਪਹਿਲਾਂ ਤੇ ਇਹ ਅਰਦਾਸ ਕਰਦੇ ਹਾਂ ਸਮੂਹ ਸੰਗਤ ਕਿ ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਬਖਸ਼ੇ ਤੇ ਜਿਸ ਮਿਸ਼ਨ ਨੂੰ ਲੈ ਕੇ ਤੁਰੇ ਨੇ, ਉਹ ਮਿਸ਼ਨ ਜਿਹੜਾ ਵਾ ਬੁਲੰਦੀਆਂ ਨੂੰ ਛੂਹੇ। ਇਹ ਬਹੁਤ ਇਹਨਾਂ ਦੀ ਮਨੋਕਾਮਨਾ ਇੱਥੇ ਵੀ ਕਰਦੇ ਹਾਂ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਹਾਰਾਜ ਦੇ ਛੋਟੇ ਲਾਲਾਂ ਦੇ ਚਰਨਾਂ 'ਚ ਵੀ ਇਹ ਅਰਦਾਸ ਬੇਨਤੀ ਕਰਾਂਗੇ ਕਿ ਸਾਡੇ ਭਰਾ ਅਕਸ਼ੇ ਸ਼ਰਮਾ ਜੀ ਨੂੰ ਤੰਦਰੁਸਤੀਆਂ, ਚੜ੍ਹਦੀ ਕਲਾ ਤੇ ਜਿਸ ਮਿਸ਼ਨ ਨੂੰ ਲੈ ਕੇ ਤੁਰੇ ਨੇ, ਉਹਨੂੰ ਕਾਮਯਾਬੀ, ਦਿਨ ਦੁੱਗਣੀ ਰਾਤ ਤਰੱਕੀ ਦੀ ਦਾਤ ਬਖਸ਼ਣ। ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਨਾਂ ਕਸ਼ਮੀਰ ਕੌਰ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਹੋ?
ਅੱਜ ਤੇ ਬਿਜਲੀ ਘਰ ਮੁਸਤਾਬਾਦ।
ਅੱਜ ਕਿਹੜੀ ਜਗ੍ਹਾ ਤੇ ਜਾ ਰਹੇ ਤੇ ਕਿਹਨਾਂ ਵੱਲੋਂ ਲੈ ਕੇ ਜਾਇਆ ਜਾ ਰਿਹਾ?
ਅੱਜ ਅਸੀਂ ਜੀ ਜਾਂਦੇ ਸ਼ਰਮਾ, ਅਕਸ਼ੇ ਸ਼ਰਮਾ ਵੱਲੋਂ।
ਹਾਂਜੀ, ਤੇ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਫਤਿਹਗੜ੍ਹ ਜੀ।
ਤੇ ਕਿੰਨਾ ਕੁ ਖੁਸ਼ੀ ਹੋ?
ਬਹੁਤ ਜ਼ਿਆਦਾ ਖੁਸ਼ੀ, ਖੁਸ਼ੀ 'ਚ ਮੇਰੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ। ਇੰਨੀ ਖੁਸ਼ੀ ਉਹਨਾਂ ਦੀ। ਵਾਹਿਗੁਰੂ ਨੇ ਕੁਰਬਾਨੀਆਂ ਕੀਤੀਆਂ ਸਾਡੇ ਵਾਸਤੇ, ਬਹੁਤ ਕੁਝ ਕੀਤਾ। ਅਸੀਂ ਤੇ ਕੁਝ ਕਰ ਨਹੀਂ ਸਕਦੇ, ਤੁਹਾਨੂੰ ਪਤਾ ਹੀ ਆ। ਹਾਂਜੀ, ਬਹੁਤ ਕੁਝ ਕੀਤਾ। ਬਾਕੀ ਜਿਹੜਾ ਇੱਥੇ ਉਪਰਾਲਾ ਕੀਤਾ, ਬਹੁਤ ਵਧੀਆ, ਬਹੁਤ ਆਨੰਦ ਆਇਆ।
ਅੱਗੇ ਕਦੀ ਮਤਲਬ ਇਸ ਤਰ੍ਹਾਂ ਦਾ ਕਦੀ ਕਿਸੇ ਨੇ ਉਪਰਾਲਾ ਕੀਤਾ?
ਕਦੀ ਨਹੀਂ ਕੀਤਾ ਜੀ, ਕਦੀ ਨਹੀਂ। ਪਹਿਲੀ ਵਾਰ ਵੇਖ ਰਹੇ ਆ ਤੇ ਨਾਲੇ ਖੁਸ਼ ਹੋ ਰਹੇ ਆ ਬਹੁਤ ਜ਼ਿਆਦਾ।
ਆ ਦੇਖੋ ਜੀ, ਛੋਟੇ ਛੋਟੇ ਬੱਚੇ ਵੀ ਦਸਤਾਰਾਂ ਸਜਾ ਕੇ ਉੱਥੇ
ਸਜਾ ਕੇ ਆਏ, ਹਾਂਜੀ।
ਸਮਝ ਤੇ ਛੋਟੇ ਛੋਟੇ ਬੱਚਿਆਂ ਨੇ ਜਿਹੜੀਆਂ ਕੁਰਬਾਨੀਆਂ ਕੀਤੀਆਂ, ਲੋਕਾਂ ਨੂੰ ਭੁੱਲਣਾ, ਜੋ ਲੋਕ ਭੁੱਲੀ ਜਾ ਰਹੇ ਆ।
ਭੁੱਲੀ ਜਾ ਰਹੇ, ਹਾਂਜੀ, ਭੁੱਲਦੇ ਜਾ ਰਹੇ। ਲੋਕਾਂ ਨੂੰ ਚਾਹੀਦਾ ਆਪਣੇ ਬੱਚਿਆਂ ਨੂੰ ਚੰਗੀ ਸਿੱਖਿਆ ਦੇਣ, ਉਹਨਾਂ ਨੂੰ ਗੁਰੂ ਵਾਲੇ ਬਣਾਉਣ, ਦਸਤਾਰਾਂ ਸਜਾਉਣ, ਕੜੇ ਪਾਉਣ ਹੱਥ ਵਿੱਚ। ਸਾਡੀ ਤੇ ਬਸ ਇਹੋ ਹੀ ਆ, ਕੜੇ ਪਾਉਣ ਹੱਥਾਂ 'ਚ।
ਇਸ ਸਮੇਂ ਤੇ ਜਿਹੜੇ ਅੱਜ ਕੱਲ੍ਹ ਦੇ ਯੂਥ ਉਹ ਨਸ਼ਿਆਂ ਵੱਲ ਜਾ ਰਿਹਾ, ਜਿਵੇਂ ਬੱਚਿਆਂ ਨੂੰ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ ਆ, ਜਿਵੇਂ
ਫਿਰ ਬੱਚਿਆਂ ਵਾਲਾ ਆਪੇ ਨਸ਼ਿਆਂ ਵੱਲ ਨਾ ਜਾਣਗੇ ਨਾ।
ਨਸ਼ਿਆਂ ਵੱਲ ਨਾ ਜਾਣ ਬੱਚੇ, ਇਹ ਮਾਵਾਂ ਦਾ ਹੀ ਆ। ਮਾਵਾਂ ਕਹਿਣ, ਮਾਂ ਗੁਰੂ ਹੁੰਦਾ ਇੱਕ ਹਿਸਾਬ ਨਾਲ, ਉਹ ਬੱਚੇ ਨੂੰ ਸਿੱਖਿਆ ਦੇਣ ਵਧੀਆ ਤੇ ਬੱਚੇ ਬਣ ਸਕਦੇ ਆ, ਨਹੀਂ ਤੇ ਬਹੁਤ ਮਾੜਾ ਹਾਲਾਤ ਆ ਦੁਨੀਆ ਤੇ, ਕੁਛ ਸਰਕਾਰ ਨਹੀਂ ਕੁਛ ਕਰ ਸਕਦੀ, ਇੰਨਾ ਬੱਚਿਆਂ ਦਾ ਮਾੜਾ ਹਾਲਾਤ ਚੱਲਣ ਡਿਆ।
ਕਿੰਨੀ ਕੁ ਮਨ ਨੂੰ ਸੰਤੁਸ਼ਟੀ ਹੋ ਰਹੀ ਹੈ?
ਬਹੁਤ ਜ਼ਿਆਦਾ।
ਬਹੁਤ ਜ਼ਿਆਦੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਜੀ।
ਜੋ ਅਕਸ਼ੈ ਸ਼ਰਮਾ ਜੀ ਉਪਰਾਲਾ ਕਰ ਰਹੇ,
ਬਹੁਤ ਵਧੀਆ ਉਪਰਾਲਾ ਜੀ ਅੱਜ ਦਾ। ਮੈਂ ਸਮਝਣਾ ਕਿ ਜਿਹੜੇ ਸਾਹਿਬਜ਼ਾਦਾ ਸ਼ਹਾਦਤ ਨੂੰ ਲੈ ਕੇ ਜਿਹੜਾ ਅੱਜ ਸਮਾਗਮ ਸੀ, ਉਹਦੇ ਵਿੱਚ ਸਭ ਤੋਂ ਵਧੀਆ ਉਪਰਾਲਾ ਇਹ ਰਿਹਾ ਕਿ ਸਾਰੇ ਹੀ ਮਜ਼ਹਬ ਦੇ ਜਿਹੜੇ ਰਹਿਨੁਮਾ ਜਿਹੜੇ ਉਹ ਇਕੱਠੇ ਹੋਏ ਨੇ, ਪਿਆਰ, ਮੁਹੱਬਤ, ਭਾਈਚਾਰੇ ਦਾ ਜਿਹੜਾ ਮੈਸੇਜ ਜਿਹੜਾ ਉਹ ਪੂਰੇ ਭਾਰਤ ਦੇ ਵਿੱਚ ਗਿਆ ਹੈ।
ਜਿਸ ਤਰ੍ਹਾਂ ਅਕਸ਼ੈ ਸ਼ਰਮਾ ਜੀ ਉਪਰਾਲਾ ਕੀਤਾ ਹੈ, ਕਿਸ ਤਰ੍ਹਾਂ ਦੇਖਦੇ ਇਹਨਾਂ ਤੋਂ?
ਮੈਂ ਕਹਿੰਦਾ ਬਹੁਤ ਵਧੀਆ, ਅਕਸ਼ੈ ਸ਼ਰਮਾ ਜੀ ਨੇ ਬਹੁਤ ਹੀ ਅੱਛਾ, ਬਹੁਤ ਵਧੀਆ ਇੱਕ ਉਪਰਾਲਾ ਕੀਤਾ ਹੈ ਕਿ ਇੱਕ ਪਿਆਰ ਭਾਈਚਾਰੇ ਦਾ, ਕਿਉਂਕਿ ਅੱਜ ਸਮਾਂ ਹੈ, ਜ਼ਰੂਰਤ ਹੈ, ਅੱਜ ਦੇ ਜੋ ਮਾਹੌਲ ਇੱਕ ਪੂਰੇ ਮੁਲਕ ਦੇ ਵਿੱਚ ਬਣਿਆ ਹੈ, ਉਹਨੂੰ ਲੈ ਕੇ ਜ਼ਰੂਰਤ ਹੈ ਕਿ ਸਾਰੇ ਮਜ਼ਹਬ ਦੇ ਰਹਿਨੁਮਾ ਉਹ ਇੱਕ ਜਗ੍ਹਾ ਇਕੱਠੇ ਹੋਣ ਤੇ ਸਮਾਜ ਦੇ ਵਿੱਚ ਪਿਆਰ ਤੇ ਭਾਈਚਾਰੇ ਦਾ ਮੈਸੇਜ ਆਏ।
ਕੀ ਸਮਝਦੇ ਜੀ, ਇਕੱਠੇ ਹਿੰਦੂ ਸਿੱਖ ਭਾਈਚਾਰਾ ਸਾਰਿਆਂ ਨੂੰ ਇਕੱਠੇ ਰਲ ਮਿਲ ਕੇ ਤੇ ਅਰਦਾਸ ਬੇਨਤੀ ਕਰਕੇ ਤੇ ਉਹਨਾਂ ਨੇ
ਬਿਲਕੁਲ, ਬਿਲਕੁਲ, ਸਾਰਿਆਂ ਨੇ ਇਕੱਠੇ ਹੋਏ ਆ, ਸਾਰੇ ਇਕੱਠੇ ਹੋ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ, ਦੁਆ ਕੀਤੀ ਹੈ ਤੇ ਮੈਂ ਸਮਝਣਾ ਬਹੁਤ ਵੱਡੀ ਗੱਲ ਹੈ ਤੇ ਇੱਕ ਸਮਾਜ ਦੇ ਵਿੱਚ ਹੀ ਮੁਹੱਬਤ ਦਾ ਮੈਸੇਜ ਜਿਹੜਾ ਉਹ ਗਿਆ।
ਅੱਜ ਤੱਕ ਕਦੀ ਇਸ ਤਰ੍ਹਾਂ ਦਾ ਉਪਰਾਲਾ ਕਦੀ ਕਿਸੇ ਨੇ ਵੀ ਕੀਤਾ, ਕਿਤੇ ਸਰਕਾਰ ਦੇ ਕਿਸੇ ਨੇ ਅੱਜ ਤੱਕ ਕਦੀ ਇਸ ਤਰ੍ਹਾਂ ਦਾ?
ਨਹੀਂ, ਇਹ ਬਹੁਤ ਘੱਟ ਲੋਕ ਇਹੋ ਜਿਹੇ ਹੈਗੇ ਜਿਹੜੇ ਇਸ ਤਰ੍ਹਾਂ ਦੇ ਉਪਰਾਲੇ ਕਰਦੇ। ਮੈਂ ਸਮਝਣਾ ਕਿ ਬੜਾ ਅੱਛਾ, ਆਪਾਂ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਅਕਸ਼ੈ ਸ਼ਰਮਾ ਜੀ ਨੂੰ ਕਿ ਉਹਨਾਂ ਨੇ ਵਧੀਆ ਉਪਰਾਲਾ ਕਰਨੇ ਚਾਹੀਦੇ, ਬਿਲਕੁਲ, ਬਿਲਕੁਲ, ਲਗਾਤਾਰ ਹੋਣੇ ਚਾਹੀਦੇ ਇਹੋ ਜਿਹੇ ਉਪਰਾਲੇ।
ਲੋਕਾਂ ਨੂੰ ਵੀ ਇਸ ਤਰ੍ਹਾਂ ਦੇ ਉਪਰਾਲੇ ਕਰਨੇ ਚਾਹੀਦੇ। ਕਿੰਨੀ ਕੁ ਜ਼ਰੂਰਤ ਹੈ ਇਸ ਤਰ੍ਹਾਂ ਦੇ ਉਪਰਾਲੇ?
ਬਹੁਤ ਜ਼ਿਆਦਾ ਜ਼ਰੂਰਤ ਹੈ। ਮੈਂ ਸਮਝਣਾ ਕਿ ਅੱਛੇ ਲੋਕਾਂ ਨੂੰ ਅੱਗੇ ਆਉਣਾ ਚਾਹੀਦਾ। ਜਦੋਂ ਅੱਛੇ ਲੋਕ ਅੱਗੇ ਆਉਣਗੇ ਤੇ ਯਕੀਨਨ ਸਮਾਜ ਦੇ ਵਿੱਚ ਬੁਰਾਈਆਂ ਜਿਹੜੀਆਂ ਉਹ ਘਟਣਗੀਆਂ।
ਕਿਸ ਤਰ੍ਹਾਂ ਦੇ ਅੱਜ ਉਪਰਾਲੇ ਕੀਤੇ ਗਏ ਜੀ, ਦੇਖਿਆ ਜਾ ਕਿਸ ਤਰ੍ਹਾਂ ਦੇ ਜੋ ਉਪਰਾਲੇ, ਮੈਨੇਜਮੈਂਟ ਕਿਸ ਤਰ੍ਹਾਂ ਕੀਤੀ?
ਬਹੁਤ ਅੱਛਾ ਪ੍ਰੋਗਰਾਮ ਸੀ, ਬਹੁਤ ਵਧੀਆ ਪ੍ਰੋਗਰਾਮ ਸੀ। ਸਾਰੇ ਹੀ ਲੋਕ, ਸੰਗਤ, ਅੱਛੀ ਖਾਸੀ ਸੰਗਤ ਇੱਥੇ ਮੌਜੂਦ ਸੀ। ਔਰ ਮੈਂ ਕਹਿੰਦਾ ਕਿ ਇਹਨਾਂ ਨੂੰ ਇੱਕ ਤੇ ਜਿਹੜੇ ਉਹ ਜਗ੍ਹਾ ਦੇ ਦਰਸ਼ਨ ਹੋਣਗੇ, ਉਹ ਜਗ੍ਹਾ ਤੇ ਜਾ ਰਹੇ ਆ, ਉਹ ਇਤਿਹਾਸ ਨੂੰ ਬੱਚੇ ਜਾਣਨਗੇ। ਮੈਂ ਸਮਝਦਾ ਬਹੁਤ ਵਧੀਆ ਉਪਰਾਲਾ ਜੀ ਸ਼ਰਮਾ ਜੀ।
ਨਾਂ ਜੀ ਚਮਕੌਰ ਸਿੰਘ ਜੀ।
ਤੇ ਕਿਹੜੀ ਜਗ੍ਹਾ ਤੋਂ ਖਾਲਸਾ ਜੀ ਰਹਿਣ ਵਾਲੇ?
ਅਸੀਂ ਇੱਥੋਂ ਆਪਣਾ ਅੰਮ੍ਰਿਤਸਰ ਦੇ ਜੀ।
ਅੱਜ ਕਿਹੜੀ ਜਗ੍ਹਾ ਤੇ ਜਾ ਰਹੇ ਹੋ?
ਅੱਜ ਜੀ ਫਤਿਹਗੜ੍ਹ ਸਾਹਿਬ ਜਾ ਰਹੇ ਹਾਂ।
ਕਿਹਨਾਂ ਵੱਲੋਂ ਖਾਲਸਾ ਜੀ ਲੈ ਕੇ ਜਾਇਆ ਜਾ ਰਿਹਾ?
ਇਹ ਅਕਸ਼ੇ ਸ਼ਰਮਾ ਵੱਲੋਂ ਜੀ।
ਤੇ ਕਿਸ ਤਰ੍ਹਾਂ ਦੇਖਦੇ, ਕਿੰਨਾ ਕੁ ਵਧੀਆ ਇਹਨਾਂ ਦਾ ਉਪਰਾਲਾ ਜਿਹੜਾ ਅੱਜ ਲੈ ਕੇ ਜਾਇਆ ਜਾ ਰਿਹਾ?
8 ਦਿਨ ਤੋਂ ਉਪਰਾਲਾ ਕਰ ਰਹੇ ਵੀਰ ਜੀ, ਬਹੁਤ ਤਗੜਾ ਉਪਰਾਲਾ ਜੀ ਇਹਨਾਂ ਦਾ, ਜਿਹੜਾ ਜਿਨ੍ਹਾਂ ਲੋਕਾਂ ਨੂੰ ਪਤਾ ਵੀ ਨਹੀਂ ਸੀ, ਉਹਨਾਂ ਨੂੰ ਦਰਸ਼ਨ ਕਰਾ ਰਹੇ ਆ, ਜਿੱਥੇ ਆਪਣੇ ਛੋਟੇ ਛੋਟੇ ਬੱਚੇ ਸਾਹਿਬਜ਼ਾਦੇ ਫਤਿਹ ਸਿੰਘ, ਜੁਝਾਰ ਸਿੰਘ ਨੇ, ਜ਼ੋਰਾਵਰ ਸਿੰਘ ਨੇ, ਅਜੀਤ ਸਿੰਘ ਨੇ ਕੁਰਬਾਨੀਆਂ ਸਾਡੇ ਵਾਸਤੇ ਦਿੱਤੀਆਂ ਵਾ, ਉਹਨਾਂ ਦੇ ਦਰਸ਼ਨ ਕਰਾ ਰਹੇ ਸੰਗਤਾਂ ਨੂੰ। ਬਹੁਤ ਤਗੜਾ ਉਪਰਾਲਾ ਵੀਰ ਜੀ ਕਰ ਰਹੇ ਆ। ਅਜੇ ਤੱਕ ਕਿਸੇ ਨੇ ਵੀ ਨਹੀਂ ਏਡਾ ਉਪਰਾਲਾ ਕੀਤਾ। 8 ਦਿਨਾਂ ਤੋਂ 20-20, 25-25, 40-40 ਬੱਸਾਂ ਭੇਜ ਰਹੇ ਆ ਸੰਗਤ ਦੀਆਂ ਇੱਥੋਂ। ਬਹੁਤ ਤਗੜਾ ਉਪਰਾਲਾ ਜੀ।
ਕਿੰਨੀ ਕੁ ਜ਼ਰੂਰਤ ਚਾਹੀਦੀ ਸੀ ਹੋਰ ਵੀ ਲੋਕਾਂ ਨੂੰ ਇਸ ਤਰ੍ਹਾਂ ਦੇ ਜਾਗਰੂਕ ਹੋਣ, ਜੋ ਅੱਜ ਕੱਲ੍ਹ ਦੇ ਛੋਟੇ ਬੱਚੇ ਉਹ ਭੁੱਲੀ ਜਾ ਰਹੇ, ਜੋ ਆਪਣੇ ਸਿੱਖਾਂ ਨੇ ਜੋ ਕੁਰਬਾਨੀਆਂ ਕੀਤੀਆਂ, ਬੱਚਿਆਂ ਨੇ ਕੁਰਬਾਨੀਆਂ ਕੀਤੀਆਂ, ਭੁੱਲੀ ਜਾ ਰਹੇ।
ਹਾਂਜੀ, ਬਿਲਕੁਲ ਗੱਲ ਤੁਹਾਡੀ ਸਹੀ ਆ ਜੀ। ਇਹ ਲੋਕਾਂ ਨੂੰ ਚੇਤਾ ਭੁੱਲਾ ਹੋਇਆ ਵਾ, ਜਿਨ੍ਹਾਂ ਨੇ ਸਾਡੇ ਵਾਸਤੇ, ਜਿਨ੍ਹਾਂ ਕਰਕੇ ਅਸੀਂ ਇੱਥੇ ਖੜ੍ਹੇ ਆਂ, ਉਹਨਾਂ ਨੇ ਸਾਡੇ ਵਾਸਤੇ, ਗੁਰੂ ਗੋਬਿੰਦ ਸਿੰਘ ਜੀ ਨੇ ਸਾਰਾ ਪਰਿਵਾਰ ਆਪਣਾ ਕੁਰਬਾਨ ਕਰ ਦਿੱਤਾ ਵਾ ਸਾਰੇ ਹਿੰਦੁਸਤਾਨ ਵਾਸਤੇ, ਤੇ ਉਹਨਾਂ ਨੂੰ ਕੋਈ ਚੇਤਾ ਹੀ ਨਹੀਂ ਕਰ ਰਿਹਾ। ਹੁਣ 8-10 ਦਿਨ ਜਿਹੜੇ ਆ ਉਹਨਾਂ ਦੇ ਸ਼ਹੀਦੀ ਦਿਹਾੜੇ ਚੱਲ ਰਹੇ ਆ, ਤੇ ਸ਼ਹੀਦੀ ਦਿਹਾੜਿਆਂ ਦੇ ਵਿੱਚ ਸਾਨੂੰ ਵੀ ਆਪਣਾ ਪੂਰਾ ਉਪਰਾਲਾ ਸਹਿਯੋਗ ਕਰਨਾ ਚਾਹੀਦਾ ਵਾ, ਦਰਸ਼ਨ ਕਰਨੇ ਚਾਹੀਦੇ, ਆਉਣ ਵਾਲੀ ਪੀੜ੍ਹੀ ਬੱਚਿਆਂ ਨੂੰ ਦੱਸਣਾ ਚਾਹੀਦਾ ਵੀ ਐਦਾਂ ਬੱਚਿਆਂ ਨੇ ਕਿੱਦਾਂ ਸ਼ਹਾਦਤਾਂ ਦਿੱਤੀਆਂ ਸਾਡੇ ਵਾਸਤੇ, ਪਰ ਧਰਮ ਨਹੀਂ ਬਦਲਿਆ ਉਹਨਾਂ ਨੇ। ਬੜੀ ਕੋਸ਼ਿਸ਼ ਕੀਤੀ ਹੈ ਦੁਸ਼ਟਾਂ ਨੇ ਧਰਮ ਬਦਲਣ ਦੀ, ਪਰ ਨਹੀਂ, ਉਹਨਾਂ ਨਹੀਂ ਬਦਲਿਆ। ਬੜੀ ਤਗੜੀ ਕੁਰਬਾਨੀ ਦਿੱਤੀ ਆ ਸਾਡੇ ਵਾਸਤੇ ਉਹਨਾਂ ਜੀ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ, ਕਿੰਨੀ ਕੁ ਕੋਈ ਮੁਸ਼ਕਲ ਦਾ ਸਾਹਮਣਾ ਕਰਨਾ ਪਿਆ ਹੋਵੇ ਜਾਂ ਤੁਹਾਨੂੰ ਕਿਸ ਤਰ੍ਹਾਂ ਤੁਹਾਡਾ ਮੇਲ ਹੋਇਆ ਜੀ ਇੱਥੇ?
ਵੇਖੋ ਜੀ, ਕੋਈ ਇੱਥੇ ਮੁਸ਼ਕਲ ਵਾਲੀ ਕੋਈ ਗੱਲ ਨਹੀਂ ਆ ਵੀਰ ਜੀ। ਉੱਦਾਂ ਵੀ ਬੜਾ ਕੁਛ ਡਏ ਕਰਨ ਉਪਰਾਲਾ ਇੱਥੇ। ਚਲੋ ਚਾਹ ਪਾਣੀ ਦੇ ਵੀ ਉਹਨਾਂ ਲੰਗਰ ਲਾਏ, ਪਕੌੜਿਆਂ ਦੇ ਲਾਏ ਹੋਏ ਆ ਤੇ ਸੰਗਤ ਆਣ ਕੇ ਛਕਣ ਡਈ ਆ, ਬੱਸਾਂ ਵਿੱਚ ਬੈਠ ਕੇ ਜਾ ਰਹੀ ਇੱਥੋਂ ਜੀ, ਤੇ ਬਹੁਤ ਤਗੜਾ ਉਪਰਾਲਾ ਜੀ।
ਤੇ ਸਮਝਦੇ ਇਹਨਾਂ ਦੇ ਨਾਲ ਜਿਹੜੀਆਂ ਬੱਸਾਂ ਦੇ ਵਿੱਚ ਇੱਕ ਇੱਕ ਜਿਹੜਾ ਨੌਜਵਾਨ ਜੋ ਸਿੱਖ ਇਤਿਹਾਸ ਨੂੰ ਵੀ ਦੱਸੇਗਾ, ਬੜਾ ਵਧੀਆ ਉਪਰਾਲਾ ਜੀ ਇਹਨਾਂ ਦਾ।
ਹਾਂਜੀ ਹਾਂਜੀ, ਉਹ ਜਿਹੜੇ ਆਪਣੇ ਜਿਨ੍ਹਾਂ ਨੂੰ ਨਹੀਂ ਵੀ ਪਤਾ ਲੱਗਦਾ, ਕਈਆਂ ਨੂੰ ਪਤਾ ਲੱਗਦਾ ਵਾ ਕਿ ਜਿਵੇਂ ਕਿ ਬੱਸ ਦੇ ਵਿੱਚ ਆ ਕੇ ਸੰਗਤ ਬਹਿੰਦੀ ਆ ਤੇ ਆਣ ਕੇ ਵੀਰ ਜੀ ਦੱਸਦੇ ਆ, ਚੰਗੀ ਤਰ੍ਹਾਂ ਵਿਸਥਾਰ ਨਾਲ ਸਮਝਾਉਂਦੇ ਆ ਆਪਾਂ ਕਿੱਥੇ ਚੱਲੇ, ਕੀ ਕਰਨ ਚੱਲੇ ਆ, ਕਿਵੇਂ ਕਿਹੜੇ ਤਰੀਕੇ ਨਾਲ ਆਪਾਂ ਨੂੰ ਉੱਥੇ ਜਾਣਾ ਚਾਹੀਦਾ ਵਾ। ਇਹ ਨਹੀਂ ਕਿ ਆਪਾਂ ਪਿਕਨਿਕ ਮਨਾਉਣ ਹੀ ਚੱਲੇ, ਸਾਹਿਬਜ਼ਾਦੇ ਦੀ ਸ਼ਹਾਦਤ ਤੇ ਚੱਲੇ ਆ ਜੀ।
ਅਰਦਾਸ ਬੇਨਤੀ ਕਰਕੇ ਗੱਤਕਾ ਦਾ ਜ਼ੋਰ ਵਿਖਾ ਕੇ ਅੱਜ ਇਹ ਉਪਰਾਲਾ ਜਾ ਰਿਹਾ।
ਹਾਂਜੀ ਹਾਂਜੀ, ਇੱਥੋਂ ਜਦੋਂ ਆਪਣਾ ਪਿਛਲੇ ਸ਼ਨੀਵਾਰ ਵੀ ਚੱਲੀਆਂ ਸੀ ਗੱਡੀਆਂ ਇਸੇ ਤਰ੍ਹਾਂ 40-45 ਗੱਡੀਆਂ, ਉਦਣ ਵੀ ਇਸੇ ਤਰ੍ਹਾਂ ਗੱਤਕਾ ਅਰਦਾਸ ਬੇਨਤੀ ਕਰਕੇ ਸਾਰਾ ਕੁਝ ਫੇਰ ਹੀ ਚੱਲੀਆਂ ਸੀ ਤੇ ਅੱਜ ਵੀ ਉਸੇ ਤਰੀਕੇ ਨਾਲ ਜਾ ਰਹੀਆਂ ਜੀ।
ਦੇਖਣ ਚ ਅੱਜ ਵੱਡੀ ਗਿਣਤੀ ਨੌਜਵਾਨ ਵੀ ਇੱਥੇ ਜਾ ਰਿਹਾ ਦਰਸ਼ਨ ਕਰਨ।
ਹਾਂਜੀ ਹਾਂਜੀ, ਨੌਜਵਾਨ ਪੀੜ੍ਹੀ, ਬੱਚੇ ਸਭ ਜਾ ਰਹੇ ਆ ਜੀ, ਚੜ੍ਹਦੀ ਕਲਾ 'ਚ।
ਕਿੰਨਾ ਕੁ ਇਸ ਤਰ੍ਹਾਂ ਦੀ ਅੱਗੋਂ ਵੀ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜਿਸ ਤਰ੍ਹਾਂ ਇਹਨਾਂ ਵੱਲੋਂ ਉਪਰਾਲਾ ਕੀਤਾ ਗਿਆ?
ਵੇਖੋ ਜੀ, ਆਉਣ ਵਾਲੇ ਅਸੀਂ ਸਾਰੇ ਵੀਰਾਂ ਨੂੰ ਆਹੁੰਦੇ ਹਾਂ ਵੀ ਇਕੱਠ ਕਰਕੇ, ਧਰਮ ਤੋਂ ਵੱਖ ਹੋ ਕੇ, ਮਤਭੇਦ ਛੱਡ ਕੇ ਤੇ ਆਪਾਂ ਨੂੰ ਗੁਰੂ ਘਰ ਦੀਆਂ ਸੰਗਤਾਂ ਨੂੰ ਇਸੇ ਤਰ੍ਹਾਂ ਹੀ ਜੋੜਨਾ ਚਾਹੀਦਾ ਜੀ।
ਪਰਿਵਾਰ ਸਮੇਤ ਖਾਲਸਾ ਜੀ ਜਾ ਰਹੇ ਤੁਸੀਂ ਅੱਜ?
ਹਾਂਜੀ ਹਾਂਜੀ, ਸਭ ਚੱਲ ਜਾ ਰਿਹਾ ਜੀ ਪਰਿਵਾਰ, ਪਿੰਡੋਂ ਵੀ ਸੰਗਤ ਜੀ, ਇਦਾਂ ਹੀ ਕਰਕੇ ਸਾਰੇ ਜਾ ਰਹੇ।